ਵੇਲੇ ਦੀ ਗੱਲ ਹੈ, ਇੱਕ ਵਾਰ ਇੱਕ ਮਲਾਹ ਸੀ ਜਿਹੜਾ ਕਿ ਲੋਕਾਂ ਨੂੰ ਇੱਧਰ ਪਾਰੋਂ ਉੱਧਰ ਪਾਰ ਜਿਹੜਾ ਉਹ ਲਾਹੁੰਦਾ ਹੁੰਦਾ ਸੀ ਕਿਸ਼ਤੀਆਂ ਦੇ ਵਿੱਚ। ਇੱਕ ਵਾਰ ਕੀ ਹੁੰਦਾ ਹੈ ਕਿ ਉਹਦੀ ਕਿਸ਼ਤੀ ਦੇ ਵਿੱਚ ਕੁਝ ਲੋਕ ਬੈਠਦੇ ਨੇ ਤੇ ਉਹ ਕਿਸ਼ਤੀ ਨੂੰ ਇੱਕ ਬੰਨਿਓਂ ਦੂਜੇ ਬੰਨੇ ਜਿਹੜਾ ਉਹ ਲੈ ਕੇ ਜਾਂਦਾ। ਸਮਾਂ ਰਾਤ ਦਾ ਹੋ ਜਾਂਦਾ, ਥੋੜ੍ਹਾ ਹਨੇਰਾ ਹੋ ਜਾਂਦਾ ਹੈ ਤੇ ਉਹਦਾ ਘਰ ਇੱਧਰਲੇ ਬੰਨੇ ਹੀ ਹੁੰਦਾ ਹੈ। ਤੇ ਉਹ ਕੀ ਹੈ, ਲੋਕਾਂ ਨੂੰ ਪਰਲੇ ਬੰਨੇ ਲਾਹ ਦਿੰਦਾ ਹੈ। ਤੇ ਜਦੋਂ ਵਾਪਸੀ ਆ ਰਿਹਾ ਹੁੰਦਾ ਹੈ ਤਾਂ ਕੀ ਦੇਖਦਾ ਹੈ ਕਿ ਹੱਥ ਲਾ ਕੇ ਉਹਨੂੰ ਫੀਲ ਹੁੰਦਾ ਹੈ ਵੀ ਉਹਦੀ ਕਿਸ਼ਤੀ ਦੇ ਵਿੱਚ ਨਾ ਕੋਈ ਬੋਰੀ ਜਿਹੜੀ ਕਿਸੇ ਦੀ ਰਹਿ ਗਈ। ਤੇ ਵਾਪਸੀ ਆਂਦੇ ਆਂਦੇ ਕਿਸ਼ਤੀ ਜਿਹੜੀ ਹੈ, ਉਹ ਕਹਿੰਦਾ ਵੀ ਦੇਰ ਹੋ ਰਿਹਾ ਵਾ, ਜ਼ੋਰ ਲੱਗ ਰਿਹਾ ਉਹਨੂੰ ਚੱਪੂ ਨੂੰ ਚਲਾਉਣ ਦੇ ਵਿੱਚ। ਤੇ ਉਹ ਕੀ ਕਰਦਾ ਹੈ, ਉਹ ਨਾ ਜਿਹੜੇ ਉਹ ਬੋਰੀ ਦੇ ਵਿੱਚ ਨਾ ਉਹਨੂੰ ਹੱਥ ਲਾ ਕੇ ਫੀਲ ਹੁੰਦਾ ਕਿ ਪੱਥਰ ਜਿਹੇ ਨੇ ਕੋਈ। ਉਹ ਕਹਿੰਦਾ ਕਿਸੇ ਦੇ ਪੱਥਰ ਰਹਿ ਗਏ ਹੋਣੇ ਆ ਤੇ ਕੋਈ ਗੱਲ ਨਹੀਂ, ਰੋੜੇ ਹੀ ਨੇ, ਫਿਰ ਕੀ ਹੈ। ਉਹ ਨਾ ਸਿੱਟ ਦਿੰਦਾ ਬਾਹਰ, ਬੋਰੀ ਖਾਲੀ ਕਰ ਦਿੰਦਾ ਹੈ ਕਿ ਚੱਲ ਕਿਸ਼ਤੀ ਹਲਕੀ ਹੋ ਗਈ ਤੇ ਹੁਣ ਮੈਂ ਜਿਹੜਾ ਇਹਨੂੰ ਕਿਸ਼ਤੀ ਨੂੰ ਜਿਹੜਾ ਉਹ ਚੱਪੂ ਚਲਾ ਕੇ ਅੱਗੇ ਲੈ ਜਾਣਾ ਤੇ ਈਜ਼ੀਲੀ ਜਿਹੜਾ ਮੈਂ ਪਾਰ ਕਰ ਜੂੰਗਾ, ਘਰੇ ਪਹੁੰਚਣਾ, ਰਾਤ ਦਾ ਸਮਾਂ ਹੋ ਗਿਆ। ਠੀਕ ਹੈ, ਉਹ ਲੰਘ ਜਾਂਦਾ ਹੈ, ਘਰੇ ਪਹੁੰਚ ਜਾਂਦਾ ਹੈ ਆਪਣੇ। ਅਗਲੇ ਦਿਨ ਜਦੋਂ ਸਵੇਰ ਹੁੰਦੀ ਹੈ, ਉੱਠਦਾ ਹੈ, ਆ ਕੇ ਦੁਬਾਰਾ ਜਦੋਂ ਆਪਣੇ ਕੰਮ ਤੇ ਜਾਣ ਲੱਗਦਾ ਹੈ, ਕਿਸ਼ਤੀ 'ਚ ਆ ਕੇ ਬੈਠਦਾ ਹੈ ਤਾਂ ਕੀ ਦੇਖਦਾ ਕਿ ਬੋਰੀ ਜਿਹੜੀ ਹੈ ਉਹ ਪਈ ਹੈ ਸਾਈਡ ਤੇ ਹੀ ਤੇ ਰੋੜੇ ਹੈ ਨਹੀਂ ਉਹਦੇ ਵਿੱਚ। ਤੇ ਜਦੋਂ ਬੋਰੀ ਨੂੰ ਚੱਕ ਕੇ ਅੰਦਰ ਰੱਖਣ ਲੱਗਦਾ, ਸਿੱਟਣ ਲੱਗਦਾ, ਤਾਂ ਉਦੋਂ ਦੇਖਦਾ ਕਿ ਉਹਦੇ ਵਿੱਚ ਇੱਕ ਅੱਧਾ ਰੋੜਾ ਸ਼ਾਇਦ ਥੱਲੇ ਪਿਆ। ਉਹ ਜਦੋਂ ਨਿਗਾਹ ਮਾਰਦਾ ਹੈ ਤਾਂ ਥੱਲੇ ਉਹਦੇ ਵਿੱਚ ਉਹਨੂੰ ਇੱਕ ਚਮਕਦਾ ਹੋਇਆ ਪੱਥਰ ਦਿਖਦਾ ਹੈ। ਜੇ ਆਪਣੇ ਅੱਜ ਦੇ ਲਫ਼ਜ਼ਾਂ 'ਚ ਕਹਿ ਲਈਏ ਤਾਂ ਉਸ ਦੇ ਵਿੱਚ ਇੱਕ ਹੀਰਾ ਪਿਆ ਹੁੰਦਾ ਹੈ। ਮੱਥੇ ਤੇ ਹੱਥ ਮਾਰ ਕੇ ਰੋਂਦਾ ਹੈ ਕਿ ਮਨਾ, ਇਹ ਕੀ ਕਰ ਬੈਠਾ? ਕੱਲ੍ਹ ਰਾਤ ਇਹ ਪੂਰੀ ਭਰੀ ਹੋਈ ਬੋਰੀ ਪਈ ਸੀ ਮੇਰੇ ਕੋਲੇ ਤੇ ਮੈਂ ਅਣਜਾਣੇ ਦੇ ਵਿੱਚ, ਹਨੇਰੇ ਦੇ ਵਿੱਚ ਮੈਂ ਬੋਰੀ ਸਿੱਟ ਤੀ ਥੱਲੇ, ਉਹ ਸਾਰੀ ਖਾਲੀ ਕਰਤੀ। ਮੈਂ ਤਾਂ ਮਾਲਾਮਾਲ ਹੋ ਜਾਣਾ ਸੀ, ਸ਼ਾਹੂਕਾਰ ਬਣ ਜਾਣਾ ਸੀ, ਇੰਨੇ ਹੀਰੇ ਮੇਰੇ ਕੋਲੇ ਆ ਜਾਣੇ ਸੀ। ਇਹ ਇੱਕ ਦੱਸਣ ਦੀ ਗੱਲ, ਅੱਜ ਸਾਡਾ ਇਹ ਹਾਲ ਹੋਇਆ ਪਿਆ। ਮੈਂ ਗੱਲ ਕਰ ਰਿਹਾ ਜੀ ਅਜਿਹੇ ਖਜ਼ਾਨੇ ਦੀ ਜਿਹੜਾ ਸਾਡੇ ਕੋਲੇ ਪਿਆ ਹੈ, ਪਰ ਸਾਨੂੰ ਪਤਾ ਨਹੀਂ ਹੈ ਕਿ ਇਹ ਖਜ਼ਾਨਾ ਹੈ, ਇਹ ਹੀਰੇ ਜਵਾਹਰਾਤ ਨੇ। ਅਸੀਂ ਕੌਡੀਆਂ ਦੇ ਭਾਅ ਇਹਨੂੰ ਜਿਹੜਾ ਉਹ ਸਿੱਟੀ ਜਾਂਦੇ ਹਾਂ ਤੇ ਜਿਨ੍ਹਾਂ ਨੂੰ ਪਰਖ ਹੈਗੀ ਹੈ, ਉਹ ਇਸ ਤੋਂ ਕਈ ਗੁਣਾ ਖੱਟ ਲੈਂਦੇ ਨੇ। ਗੱਲ ਹੋ ਰਹੀ ਹੈ ਜੀ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਗੁਰਬਾਣੀ ਦੇ ਵਿੱਚ ਜਿੱਥੇ ਵਾਕ ਆਉਂਦਾ ਹੈ, "ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ।" ਸਾਨੂੰ ਅਜਿਹਾ ਖਜ਼ਾਨਾ ਗੁਰੂ ਪਾਤਸ਼ਾਹ ਦੇ ਕੇ ਗਏ ਨੇ, ਜਿਹਦਾ ਕੋਈ ਰਤਨ ਲਾਲ, ਕੋਈ ਦੁਨੀਆ ਦੀ ਚੀਜ਼ ਉਹਦਾ ਮੁੱਲ ਨਹੀਂ ਪਾ ਸਕਦੀ। ਤੇ ਅਜਿਹਾ ਖਜ਼ਾਨਾ ਦੁਨੀਆ ਤੇ ਇੱਕੋ ਇੱਕ ਜਿਹਨੂੰ ਵੰਡਣ ਦੇ ਨਾਲ ਵੱਧਦਾ ਹੈ। ਗੁਰਬਾਣੀ ਦੇ ਵਿੱਚ ਬੜੀ ਥਾਵਾਂ ਤੇ ਬਾਣੀ ਬਾਰੇ ਗੱਲ ਕੀਤੀ ਹੈ। ਇਹੋ ਜਿਹੀ ਚੀਜ਼ ਹੈ ਇਹ, ਨਾ ਕਦੇ ਸੜਦੀ ਹੈ ਇਹ, ਨਾ ਕੋਈ ਇਹਨੂੰ ਚੋਰੀ ਕਰ ਸਕਦਾ। ਇਹ ਚੰਗੇ ਗੁਣ ਜਿਹੜੇ ਗੁਰਬਾਣੀ ਦੇ ਵਿੱਚ ਸਾਨੂੰ ਦਿੱਤੇ ਨੇ, ਜਿਹੜੇ ਕਿ ਸਾਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਸਕਦੇ ਨੇ, ਸਾਨੂੰ ਚੰਗਾ ਇਨਸਾਨ ਬਣਾ ਸਕਦੇ ਨੇ, ਇਹ ਸਾਡੇ ਕੋਲੇ ਏਡਾ ਵੱਡਾ ਖਜ਼ਾਨਾ ਪਿਆ ਤੇ ਅਸੀਂ ਉਸ ਮਲਾਹ ਦੇ ਵਾਂਗੂ ਕੌਡੀਆਂ ਦੇ ਭਾਅ ਜਿਹੜਾ ਹੈ ਉਹ ਇਹਨੂੰ ਸਿੱਟੀ ਜਾ ਰਹੇ ਹਾਂ, ਵੇਸਟ ਕਰੀ ਜਾ ਰਹੇ ਹਾਂ। ਦਿਨੋਂ ਦਿਨ ਟਾਈਮ ਵੀ ਖਤਮ ਹੁੰਦਾ ਜਾ ਰਿਹਾ ਤੁਹਾਡੇ ਕੋਲੇ, ਕਿਉਂਕਿ ਜਿਹੜਾ ਬੰਦਾ ਇਸ ਦੁਨੀਆ ਤੇ ਆਇਆ, ਸਮਾਂ ਲਿਖਾ ਕੇ ਲੈ ਕੇ ਆਇਆ ਕਿ ਇੰਨਾ ਸਮਾਂ ਹੈ, ਤੇ ਉਹ ਸਮਾਂ ਵੇਸਟ ਕਰੀ ਜਾ ਰਹੇ ਹਾਂ ਅਸੀਂ ਦਿਨੋਂ ਦਿਨ। ਅੱਜ ਸਾਡੇ ਬੱਚੇ, ਅਸੀਂ ਪੜ੍ਹਨੋਂ ਬਹੁਤ ਦੂਰ ਹੋ ਗਏ। ਕਿਤਾਬਾਂ, ਆਮ ਕਿਤਾਬਾਂ ਜਿਹੜੀਆਂ ਨੇ, ਸਾਡੇ ਇਤਿਹਾਸ ਦੀਆਂ ਕਿਤਾਬਾਂ ਨੇ, ਉਹ ਤਾਂ ਚਲੋ ਵੱਖਰੀ ਗੱਲ ਹੈ, ਪਰ ਜਿਹੜਾ ਇੱਕ ਨਿੱਤ ਦਾ ਨੇਮ ਹੈ ਸਾਡਾ, ਉਹ ਵੀ ਅੱਜ ਅਸੀਂ ਜਿਹੜਾ ਹੈ ਇੰਨੇ ਅਵੇਸਲੇ ਹੋ ਗਏ ਕਿ ਅਸੀਂ ਕਹਿੰਦੇ ਹਾਂ ਵੀ ਚਲੋ ਜਾਣਾ ਹੈ ਕਿਤੇ, ਰਾਹ ਦੇ ਵਿੱਚ ਗੱਡੀ ਚਲਾ ਕੇ ਸੁਣ ਲੈਂਦੇ ਹਾਂ, ਕੋਈ ਗੱਲ ਨਹੀਂ। ਸਾਡੇ ਕੋਲੇ ਬੈਠ ਕੇ ਸਮਾਂ ਕੱਢ ਕੇ ਗੁਰਬਾਣੀ ਪੜ੍ਹਨ ਦਾ, ਨਿਤਨੇਮ ਕਰਨ ਦਾ ਸਮਾਂ ਨਹੀਂ ਰਿਹਾ। ਫੇਰ ਅਸੀਂ ਕਹਿੰਦੇ ਹਾਂ ਕਿ ਅੱਜ ਕਿਉਂ ਸਾਡੀ ਦੁਰਦਸ਼ਾ ਹੋ ਰਹੀ ਹੈ, ਕਿਉਂ ਸਾਡਾ ਅੱਜ ਇਹ ਹਾਲ ਹੋ ਰਿਹਾ। ਬੜੀ ਸਿੱਧੀ ਜਿਹੀ ਗੱਲ ਹੈ ਕਿ ਜੇ ਅਸੀਂ ਗੱਲ ਨਹੀਂ ਮੰਨਾਂਗੇ ਗੁਰੂ ਦੀ, ਤੇ ਇਦਾਂ ਹੀ ਹੋਣਾ ਹੈ। ਅਸੀਂ ਇੰਨੇ ਸਮਰੱਥ ਨਹੀਂ ਹੈਗੇ ਕਿ ਸਾਨੂੰ ਗੁਰੂ ਪਾਤਸ਼ਾਹ ਹਰ ਇੱਕ ਚੀਜ਼, ਇੱਕ ਇੱਕ ਚੀਜ਼ ਜਿਹੜੀ ਆ ਉਹ ਕਲੈਰਿਟੀ ਦੇ ਨਾਲ ਸਮਝਾ ਜਾਣ। ਦੱਸ ਕੇ ਗਏ ਨੇ ਉਹ, ਉਹਨਾਂ ਨੇ ਗੁਰਬਾਣੀ ਦੇ ਵਿੱਚ ਸਾਰਾ ਕੁਝ ਦੱਸਿਆ। ਅਸੀਂ ਓਨੇ ਸਮਰੱਥ ਨਹੀਂ ਹੈਗੇ, ਸਾਨੂੰ ਸਮਝ ਨਹੀਂ ਲੱਗਦੀ। ਅੱਜ ਜੇ ਕੋਈ ਸਿਆਣਾ ਬੰਦਾ ਜਿਹੜਾ ਹੈ, ਜਿਹੜਾ ਕੋਈ ਆਪਣੀ ਉਮਰ ਹੰਢਾ ਚੁੱਕਿਆ, ਉਹ ਬੰਦਾ ਜੇ ਆਪਣੇ ਤਜਰਬੇ ਤੋਂ ਕੋਈ ਗੱਲ ਕਰਦਾ ਹੈ ਨਾ, ਤੇ ਅੱਜ ਦੇ ਜਿਹੜੇ ਬੱਚੇ ਨੇ, ਹਜੇ ਜਿਹੜੇ ਜਵਾਨ ਹੋਏ ਹੁੰਦੇ ਆ, 15-16 ਸਾਲ ਦੀ ਉਮਰ ਦੇ ਹੁੰਦੇ ਨੇ, ਉਹ ਉਸ ਨੂੰ ਟਿੱਚਰ ਕਰਦੇ ਨੇ ਕਿ ਬਾਪੂ ਤੈਨੂੰ ਕੀ ਪਤਾ ਹੈ, ਦੁਨੀਆ ਅਸੀਂ ਦੇਖੀ ਹੈ, ਸਾਨੂੰ ਪਤਾ ਹੈ, ਅੱਜ ਤਾਂ ਇਦਾਂ ਹੁੰਦਾ ਹੈ, ਉਹ ਜ਼ਮਾਨੇ ਤੁਹਾਡੇ ਗਏ। ਪਰ ਜਿਹੜੀ ਉਹਨਾਂ ਨੇ ਆਪਣੀ ਉਮਰ ਗਾਲੀ ਹੈ ਨਾ ਇਹ ਸਾਰੇ ਐਕਸਪੀਰੀਅੰਸਿਸ ਗੇਨ ਕਰਕੇ, ਉਹ ਬੰਦੇ ਦੇ ਕੋਲ ਬਹਿ ਕੇ 2 ਮਿੰਟ ਗੱਲ ਕਰਕੇ ਪਰਖ ਲੈਂਦੇ ਨੇ ਬੰਦਾ ਕਿਹੋ ਜਿਹਾ, ਕਿੱਥੇ ਗੱਲ ਕਰਦਾ। ਤੇ ਸਾਨੂੰ ਉਸ ਚੀਜ਼ ਦੀ ਪਰਖ ਨਹੀਂ ਹੁੰਦੀ। ਠੋਕਰਾਂ ਖਾ ਕੇ ਅਸੀਂ ਕਈ ਲੱਖਾਂ ਕਰੋੜਾਂ ਦਾ ਨੁਕਸਾਨ ਕਰਾ ਕੇ ਫਿਰ ਸਾਨੂੰ ਅਕਲ ਆਉਂਦੀ ਹੈ, ਫਿਰ ਅਸੀਂ ਕਹਿੰਦੇ ਹਾਂ ਕਿ ਹਾਂ, ਬਾਪੂ ਨੇ ਗੱਲ ਕਹੀ ਸੀ, ਸਹੀ ਸੀ। ਤੇ ਉੱਦਾਂ ਹੀ ਸਾਡੇ ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ 10 ਜਾਮਿਆਂ ਦੇ ਵਿੱਚ ਸਾਨੂੰ ਇੰਨਾ ਕੁਝ ਦੱਸ ਗਏ, ਉਹ ਜਿਉਂ ਕੇ ਦੱਸ ਕੇ ਗਏ ਨੇ। ਇੱਦਾਂ ਨਹੀਂ ਹੈ ਕਿ ਅੱਜ ਅਸੀਂ ਗੱਲ ਕਰ ਦਿੰਦੇ ਹਾਂ ਨਾ ਕਿ ਉਹ ਤਾਂ ਗੁਰੂ ਪਾਤਸ਼ਾਹ ਸੀ, ਉਹ ਤਾਂ ਰੱਬੀ ਰੂਪ ਸੀ, ਉਹਨਾਂ ਨੇ ਕਰਤਾ। ਉਹਨਾਂ ਨੇ ਮਨੁੱਖੀ ਜਾਮੇ ਦੇ ਵਿੱਚ ਆ ਕੇ ਸਾਨੂੰ ਉਹ ਚੀਜ਼ ਹੰਢਾ ਕੇ ਦਿਖਾਈ ਹੈ ਕਿ ਜੇ ਇੱਕ ਆਮ ਇਨਸਾਨ ਮਨੁੱਖ ਉਸ ਦੇ ਵੱਸ ਦੇ ਵਿੱਚ ਕੋਈ ਚੀਜ਼ ਹੈਗੀ ਹੈ ਤਾਂ ਉਹ ਗੁਰੂ ਪਾਤਸ਼ਾਹ ਨੇ ਕਰਕੇ ਦਿਖਾਈ ਹੈ। ਤਾਂ ਅਸੀਂ ਇਹ ਗੱਲ ਕਹਿ ਨਹੀਂ ਸਕਦੇ, ਸਾਡੇ ਕੋਲ ਐਕਸਕਿਊਜ਼ ਨਹੀਂ ਹੈਗਾ ਇਸ ਚੀਜ਼ ਦਾ ਕਿ ਜੀ ਇਹ ਤਾਂ ਗੁਰੂ ਪਾਤਸ਼ਾਹ ਸੀ, ਉਹਨਾਂ ਨੇ ਕਰਤਾ। ਨੋ ਡਾਊਟ ਉਹ ਰੱਬੀ ਰੂਪ ਸੀ, ਅਕਾਲ ਪੁਰਖ ਸਰੂਪ ਸੀ ਉਹ, ਪਰ ਉਹਨਾਂ ਨੇ ਜੀਵਨ ਦੇ ਵਿੱਚ ਜੀ ਕੇ ਦਿਖਾਇਆ ਸਾਡੇ ਵਾਸਤੇ, ਸਾਨੂੰ ਦੱਸ ਕੇ ਗਏ ਕਿ ਇਹ ਤੁਸੀਂ ਵੀ ਕਰ ਸਕਦੇ ਹੋ। ਅੱਜ ਸਾਡੇ ਬੱਚੇ ਕਿਉਂ ਜਿਹੜਾ ਉਹ ਗਲਤ ਪਾਸਿਆਂ ਤੇ ਜਾ ਰਹੇ ਨੇ?
ਉਹ ਛੋਟੇ ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੀ ਉਮਰ ਦੇ, ਜਿਹੜੇ ਕਿ ਮੁਗਲ ਦੀ ਕਚਹਿਰੀ ਦੇ ਵਿੱਚ ਖੜ੍ਹ ਕੇ ਉਸ ਨੂੰ ਵੀ ਵੰਗਾਰਦੇ ਨੇ। ਸਾਡੇ ਬੱਚਿਆਂ 'ਚ ਜੁਰਤ ਹੈਗੀ ਅੱਜ? ਕਿੱਥੋਂ ਆਉਣੀ ਏ? ਜਦੋਂ ਉੱਦਾਂ ਦੀਆਂ ਦਾਦੀਆਂ ਹੋਣਗੀਆਂ, ਉੱਦਾਂ ਦੀਆਂ ਮਾਵਾਂ ਹੋਣਗੀਆਂ, ਉੱਦਾਂ ਦੇ ਪਿਓ ਹੋਣਗੇ ਜਿਹੜੇ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਗੁੜ੍ਹਤੀ ਇਸ ਚੀਜ਼ ਦੀ ਦੇਣਗੇ, ਸਿੱਖੀ ਦੀ ਦੇਣਗੇ। ਉਹ ਆਪਣੇ ਜਿਹੜੇ ਸੂਰਬੀਰ ਹੋਏ ਆ, ਸਾਡੇ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੀਆਂ ਦਾਸਤਾਨਾਂ ਸੁਣਾਵਾਂਗੇ, ਤਾਂ ਜਾ ਕੇ ਕਿਤੇ ਬੱਚਿਆਂ ਦੇ ਵਿੱਚ ਉਹ ਸੂਰਬੀਰਤਾ ਪੈਦਾ ਹੋਣੀ ਹੈ, ਉਹ ਜੁਰਤ ਪੈਦਾ ਹੋਣੀ ਹੈ। ਅੱਜ ਬੱਚਿਆਂ ਦੇ ਵਿੱਚ ਇੰਨੀ ਕੁ ਜੁਰਤ ਤਾਂ ਹੁੰਦੀ ਹੈ, ਮਾਂ ਪਿਓ ਦੇ ਅੱਗੇ ਗੱਲ ਕਰਦੇ ਨੇ, ਸਵਾਲ ਕਰਦੇ ਨੇ ਮਾਂ ਪਿਓ ਨੂੰ, ਪਰ ਇੰਨੀ ਨਹੀਂ ਹੁੰਦੀ ਕਿ ਆਪਣੀ ਸਿਆਣਪ ਦੇ ਨਾਲ ਦੁਨੀਆ ਦੇ ਵਿੱਚ ਕਿਸੇ ਸਾਹਮਣੇ ਕੋਈ ਗੱਲ ਕਰ ਸਕਣ। ਮਾਂ ਪਿਓ ਅੱਜ ਕੱਲ੍ਹ ਬੱਚੇ ਨੂੰ, ਕੋਈ ਬੱਚਾ 12-13 ਸਾਲ ਦਾ ਵੀ ਹੋ ਜਾਵੇ, ਉਹਨੂੰ ਵੀ ਪੈਸੇ ਦੇ ਕੇ ਦੁਕਾਨ ਤੇ ਸਮਾਨ ਲੈਣ ਤੋਂ ਡਰਦੇ ਨੇ, ਕਿਤੇ ਦੁਕਾਨ ਵਾਲਾ ਠੱਗ ਨਾ ਲਵੇ। ਤੇ ਕਿੱਥੋਂ ਸਾਡੇ ਬੱਚਿਆਂ ਦੇ ਵਿੱਚ ਉਹ ਚੀਜ਼ ਆਣੀ ਹੈ? ਇੱਥੋਂ ਹੀ ਆਣੀ ਹੈ। ਗੁਰਬਾਣੀ ਜਦ ਸ਼ੁਰੂ ਤੋਂ ਪੜ੍ਹਾਂਗੇ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਬੱਚਾ ਪੈਦਾ ਹੁੰਦਾ ਨਾ, ਤੇ ਉਹ ਗੁਰਬਾਣੀ ਦੇ ਵਿੱਚ ਵੀ ਬੜੀ ਥਾਵਾਂ ਤੇ ਆਇਆ ਕਿ ਉਹ ਜਿਹੜਾ ਨਿਰਮਲ ਬੂੰਦ ਆਕਾਸ਼ ਦੀ, ਆਕਾਸ਼ ਤੋਂ ਨਿਰਮਲ ਬੂੰਦ ਡਿੱਗੀ ਹੈ, ਉਹ ਜੋਤ ਸਰੂਪ ਜਿਹੜਾ ਉਹ ਨਿਰਮਲ ਹੈ, ਉਸ ਦੇ ਵਿੱਚ ਮੈਲ ਨਹੀਂ ਹੈਗੀ ਕੋਈ। ਪਰ ਜਿਵੇਂ ਜਿਵੇਂ ਦੁਨੀਆ ਦੇ ਵਿੱਚ ਅਸੀਂ ਵਿਚਰਦੇ ਹਾਂ, ਅਸੀਂ ਬੱਚੇ ਨੂੰ ਸਿਖਾਉਂਦੇ ਹਾਂ ਨਾ ਕਿ ਬੱਚਾ ਜਦੋਂ ਤੋਤਲੀ ਜ਼ਬਾਨ ਦੇ ਵਿੱਚ ਕੁਝ ਗਲਤ ਬੋਲਦਾ, ਪਿਓ ਨੂੰ ਗਾਲ ਕੱਢਦੇ ਸੁਣਿਆ, ਬੱਚੇ ਨੇ ਵੀ ਉਸ ਤਰੀਕੇ ਨਾਲ ਹੀ ਬੋਲਿਆ, ਤੇ ਅਸੀਂ ਬੜੇ ਖੁਸ਼ ਹੁੰਦੇ ਹਾਂ, ਤੋਤਲੀ ਆਵਾਜ਼ ਦੇ ਵਿੱਚ ਕੁਝ ਬੋਲਿਆ। ਉਹ ਜਦੋਂ ਅਸੀਂ ਖੁਸ਼ ਹੁੰਦੇ ਹਾਂ, ਬੱਚੇ ਨੂੰ ਲੱਗਦਾ ਕਿ ਬੜੀ ਮੈਂ ਚੰਗੀ ਚੀਜ਼ ਕੀਤੀ ਹੋਣੀ, ਜਿਹੜਾ ਸਾਰੇ ਖੁਸ਼ ਹੋ ਰਹੇ ਨੇ, ਤੇ ਅੱਗੇ ਤੋਂ ਫਿਰ ਬੱਚਾ ਜਿਹੜਾ ਉਹ ਵੀ ਚੀਜ਼ ਬੋਲਦਾ। ਕਿਸੇ ਭਾਈ ਸਾਹਿਬ ਦੀ ਗੱਲ ਸੁਣੀ ਸੀ, ਉਹਨਾਂ ਨਾਲ ਵਿਚਾਰ ਹੋ ਰਹੀ ਸੀ ਤੇ ਉਹਨਾਂ ਨੇ ਗੱਲ ਦੱਸੀ, ਕਹਿੰਦੇ ਮੈਂ ਇੱਕ ਵਾਰੀ ਨਾ ਬਾਹਰ ਗਿਆ, ਫੋਰਨ ਦੇ ਵਿੱਚ ਕਿਸੇ ਦੇ ਘਰੇ ਗਿਆ, ਪੰਜਾਬੀ ਘਰ ਸੀ, ਤੇ ਮੈਂ ਪਰਿਵਾਰ ਨੂੰ ਜਾਣਦਾ ਸੀ, ਪਰ ਮੈਂ ਕਰੀਬ 8-10 ਸਾਲ ਬਾਅਦ ਉਸ ਪਰਿਵਾਰ ਦੇ ਵਿੱਚ ਦੁਬਾਰਾ ਗਿਆ ਤੇ ਉਹਨਾਂ ਦੇ ਅੱਗੇ ਜਿਹੜਾ ਬੱਚੇ ਆ ਉਹ ਘਰ ਦੇ ਵਿੱਚ ਸੀਗੇ। ਜਿਵੇਂ ਮੈਂ ਐਂਟਰ ਕੀਤਾ ਤੇ ਕਹਿੰਦੇ ਉਹ ਨਾ ਬੱਚਾ ਮੈਨੂੰ ਵੇਖ ਕੇ ਤੇ ਕਹਿੰਦੇ ਮੈਨੂੰ ਸੀਗਾ ਵੀ ਸਿੱਖ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ ਤੇ ਬੱਚੇ ਆਉਣਗੇ ਅੱਗੋਂ ਫਤਿਹ ਦੀ ਸਾਂਝ ਕਰਨਗੇ। ਜਦੋਂ ਕਹਿੰਦੇ ਮੈਂ ਅੰਦਰ ਗਿਆ ਤੇ ਉਹ ਬੱਚਾ ਖੇਡਦਾ ਖੇਡਦਾ ਆਇਆ ਮੇਰੇ ਵੱਲ ਤੇ ਮੈਨੂੰ ਆ ਕੇ ਕਹਿੰਦਾ, "ਐ ਓ।" ਮੈਂ ਸਮਝ ਗਿਆ ਵੀ ਬੱਚੇ ਨੇ ਕੀ ਗੱਲ ਕੀਤੀ। ਬੱਚੇ ਨੇ ਤੋਤਲੀ ਜ਼ਬਾਨ ਦੇ ਵਿੱਚ ਮੈਨੂੰ ਗਾਲ ਕੱਢੀ ਸੀ। ਕਿਉਂ? ਕਿਉਂਕਿ ਘਰ ਦੇ ਵਿੱਚ ਆਲਰੇਡੀ ਇਹ ਸਾਰਾ ਕੁਝ ਸੁਣਦਾ ਸੀ ਬੱਚਾ। ਬੱਚੇ ਨੂੰ ਕਿੱਥੋਂ ਪਤਾ? ਜੋ ਘਰ ਦੇ ਵਿੱਚ ਹੋਣਾ ਉਹੀ ਸੁਣਨਾ ਉਹਨੇ ਤੇ ਉਹੀ ਬੋਲਣਾ। ਫਿਰ ਸਾਡੀਆਂ ਕੰਪਲੇਂਟਸ ਹੁੰਦੀਆਂ ਨੇ ਕਿ ਜੀ ਬੱਚੇ ਸਾਡੇ ਕਹਿਣੇ ਤੋਂ ਬਾਹਰ ਚਲੇ ਗਏ, ਬੱਚੇ ਜੀ ਸਾਡੇ ਨਾਲ ਲੜਦੇ ਨੇ, ਸਾਡੇ ਨਾਲ ਜ਼ਬਾਨ ਲੜਾਉਂਦੇ ਨੇ। ਜਦ ਬੱਚਿਆਂ ਨੇ ਸ਼ੁਰੂ ਤੋਂ ਦੇਖਿਆ ਹੀ ਇਹੀ ਹੈ ਕਿ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਮਾਂ ਪਿਓ ਆਪਸ ਦੇ ਵਿੱਚ ਲੜਦੇ ਨੇ, ਪਿਓ ਨੇ ਕਿਸੇ ਨਾਲ ਗੱਲ ਕਰਨੀ ਹੁੰਦੀ ਹੈ, ਫੋਨ ਤੇ ਗੱਲ ਕਰਦਾ ਤਾਂ ਗਾਲਾਂ ਤੋਂ ਬਿਨਾਂ ਗੱਲ ਨਹੀਂ ਹੁੰਦੀ। ਕਿਉਂਕਿ ਅੱਜ ਪੰਜਾਬੀ ਜਿਹੜੀ ਹੈ, ਅਸੀਂ ਨਾਰਮਲੀ ਸਾਡੇ ਵਿੱਚ ਇਹ ਚੀਜ਼ ਆ ਗਈ ਹੈ ਕਿ ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਗੱਲ ਕਰਦੇ ਕਰਦੇ ਕਦੋਂ ਗਾਲ ਨਿਕਲ ਜਾਂਦੀ ਹੈ।
ਇੰਡੀਆ ਦੇ ਵਿੱਚ ایتھے ਸਰਵੇਖਣ ਹੋਇਆ ਹੈ, ਜਿਸ ਤੋਂ ਪਤਾ ਲੱਗਿਆ ਹੈ ਕਿ ਦੂਸਰੇ ਨੰਬਰ ਤੇ ਪੰਜਾਬ ਆਉਂਦਾ ਹੈ, ਜਿਹਦੇ ਵਿੱਚ ਕਿ ਗਾਲਾਂ ਕੱਢੀਆਂ ਜਾਂਦੀਆਂ ਨੇ। ਪੂਰੇ ਇੰਡੀਆ ਦਾ ਸਭ ਤੋਂ ਪਹਿਲੇ ਨੰਬਰ ਤੇ ਦਿੱਲੀ ਹੈ, ਜਿੱਥੇ ਲੋਕ ਆਮ ਕਰਕੇ ਗਾਲਾਂ ਕੱਢਦੇ ਨੇ। ਦੂਸਰੇ ਨੰਬਰ ਤੇ ਪੰਜਾਬ ਹੈ, ਜਿੱਥੇ ਸਾਡੀ ਬੋਲੀ ਦੇ ਵਿੱਚ ਗਾਲਾਂ ਆ ਗਈਆਂ। ਉਹ ਬੋਲੀ, ਉਹ ਮਿੱਠੀ ਬੋਲੀ ਜਿਹਨੂੰ ਅਸੀਂ ਗੁਰਮੁਖੀ ਲਿਪੀ ਦੇ ਨਾਲ ਲਿਖਦੇ ਹਾਂ। ਗੁਰਮੁਖੀ ਦਾ ਭਾਵ ਹੁੰਦਾ ਗੁਰੂ ਦੇ ਮੁਖੋਂ ਨਿਕਲੀ ਹੋਈ। ਤੇ ਉਹ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਹੋਈ ਪੰਜਾਬੀ, ਬੋਲੀ ਹੋਈ ਪੰਜਾਬੀ ਦੇ ਵਿੱਚ ਅਸੀਂ ਗਾਲਾਂ ਬੋਲ ਰਹੇ ਹਾਂ, ਸਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਗੁਰੂ ਨੂੰ ਦਾਗ ਲਾ ਰਹੇ ਹੋ। ਸਮਝ ਕੇ ਦੇਖੀਏ ਅਸੀਂ ਕੀ ਕਰ ਰਹੇ ਹਾਂ। ਪੰਜਾਬੀਆਂ ਦੇ ਉੱਤੇ ਠੱਪਾ ਲੱਗ ਗਿਆ ਅੱਜ ਕਿ ਜੀ ਪੰਜਾਬੀ ਜਿਹੜੇ ਨੇ, ਇਹ ਤਾਂ ਜਿੱਥੇ ਜਾਂਦੇ ਨੇ ਦਾਰੂ ਤੋਂ ਬਿਨਾਂ ਗੱਲ ਨਹੀਂ ਕਰਦੇ, ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ। ਵਿਆਹਾਂ 'ਚ ਇਹਨਾਂ ਦੇ ਵਿੱਚ ਜਿਹੜਾ ਹੈ ਉਹ ਨਿਰੀ ਸ਼ਰਾਬ ਚੱਲਦੀ ਹੈ, ਨਾਚ ਗਾਣੇ ਚੱਲਦੇ ਨੇ। ਉਹ ਗਜ਼ਨੀ ਦੇ ਬਾਜ਼ਾਰ ਅਸੀਂ ਅੱਜ ਆਪਣੇ ਘਰਾਂ ਦੇ ਵਿੱਚ ਬਣਾ ਲਏ। ਫਿਰ ਅਸੀਂ ਕੀ ਉਮੀਦ ਰੱਖਦੇ ਹਾਂ ਕਿ ਸਾਡੇ ਬੱਚੇ ਕਿਸ ਤਰੀਕੇ ਨਾਲ ਸਾਹਿਬਜ਼ਾਦਿਆਂ ਵਰਗੇ ਬਣ ਜਾਣਗੇ? ਥੋੜ੍ਹਾ ਸੋਚੀਏ ਅੱਜ ਅਸੀਂ ਕੀ ਕਰ ਰਹੇ ਹਾਂ। ਜੇ ਆਪਣੀ ਪੀੜ੍ਹੀ ਨੂੰ ਚਾਹੁੰਦੇ ਹੋ ਨਾ ਕਿ ਅੱਗੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਡੀ, ਉਹ ਸੁਖੀ ਹੋਵੇ, ਉਹ ਗੁਰਮਤਿ ਦੇ ਰਾਹ ਦੇ ਉੱਤੇ ਚੱਲੇ, ਤੇ ਕਿਰਪਾ ਕਰਕੇ ਬੇਨਤੀ ਹੈ ਕਿ ਅਸੀਂ ਆਪ ਗੁਰੂ ਸਾਹਿਬਾਂ ਦਾ ਇਤਿਹਾਸ ਪੜ੍ਹਿਆ ਕਰੀਏ। ਅੱਜ ਸਾਡੇ ਕੋਲੇ ਪੜ੍ਹਨ ਦਾ ਸਮਾਂ ਨਹੀਂ ਹੈ, ਕੋਈ ਗੱਲ ਨਹੀਂ, ਇਤਿਹਾਸ ਸੁਣ ਸਕਦੇ ਹਾਂ ਅਸੀਂ। ਜਿੰਨੀ ਦੇਰ ਅਸੀਂ ਬੈਠ ਕੇ ਕੋਈ ਨਾਟਕ ਦੇਖਣਾ ਹੈ, ਕੋਈ ਅਸੀਂ ਸੀਰੀਅਲ ਦੇਖਣਾ ਹੈ, ਓਨੀ ਦੇਰ ਅਸੀਂ ਬਹਿ ਕੇ ਕੋਈ ਇੰਨੇ ਅੱਜ ਕੱਲ੍ਹ ਤਾਂ ਵਿਦਵਾਨ ਇੰਨੇ ਸਾਰੇ ਨੇ, ਇਤਿਹਾਸਕਾਰ ਇੰਨੇ ਸਾਰੇ ਨੇ, ਜਿਹੜੀਆਂ ਕਿੰਨੀਆਂ ਖੋਜਾਂ ਕਰਦੇ ਨੇ, ਉਹਨਾਂ ਦੀ ਬਹਿ ਕੇ ਕੋਈ ਵੀਡੀਓ ਦੇਖ ਲਈਏ, ਕੋਈ ਉਹਨਾਂ ਵੱਲੋਂ ਕੋਈ ਚੱਜ ਦੀ ਗੱਲ ਸਮਝ ਲੱਗ ਜਾਏਗੀ, ਸਾਡੇ ਦਿਮਾਗ 'ਚ ਪੈ ਜਾਏਗੀ। ਯਾਦ ਨਾ ਵੀ ਰਵੇ, ਪਰ ਦਿਮਾਗ ਦੇ ਵਿੱਚ ਗਈ ਹੋਈ ਗੱਲ, ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ। ਇੱਕ ਵਾਰੀ ਜੇ ਭਾਂਡੇ ਦੇ ਵਿੱਚ ਵਸਤੂ ਪਾ ਲਈ ਤੇ ਉਹ ਕਿਸੇ ਨਾ ਕਿਸੇ ਵੇਲੇ ਕੰਮ ਆ ਹੀ ਜਾਣੀ ਹੈ, ਚਾਹੇ ਚੰਗੀ ਪਾ ਲਓ, ਚਾਹੇ ਮਾੜੀ ਪਾ ਲਓ। ਜੇ ਮਾੜੀ ਵਸਤ ਪਾ ਲਓਗੇ ਤੇ ਉਹਨੇ ਵੀ ਤੁਹਾਡੇ ਅੱਗੇ ਆ ਜਾਣਾ, ਚੰਗੀ ਪਾ ਲਓਗੇ ਉਹਨੇ ਵੀ ਤੁਹਾਡੇ ਅੱਗੇ ਆ ਜਾਣਾ। ਤਾਂ ਬੇਨਤੀ ਹੈ ਕਿ ਅਸੀਂ ਬਚਾ ਲਈਏ ਆਪਣੀ ਪੀੜ੍ਹੀ ਨੂੰ। ਅਸੀਂ ਨਾ ਏਡਾ ਔਖਿਆਂ ਮਿਲਿਆ ਜਨਮ ਹੈ ਇਹ ਜਿਹੜਾ, ਅਸੀਂ ਨਾ ਇਹਨੂੰ ਕੌਡੀਆਂ ਬਦਲੇ ਗਵਾਈਏ। ਇਹ ਹੀਰੇ ਵਰਗੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਉਪਦੇਸ਼ ਦਿੱਤੇ ਨੇ, ਉਹਨਾਂ ਨੂੰ ਪੜ੍ਹੀਏ, ਸਮਝੀਏ। ਸਿਰਫ ਉਹਨਾਂ ਨੂੰ ਅਸੀਂ ਮੱਥਾ ਟੇਕਣ ਤੱਕ ਹੀ ਨਾ ਰਹਿ ਜਾਈਏ। ਮੱਥਾ ਟੇਕਣਾ ਜ਼ਰੂਰ ਹੈ ਸਾਨੂੰ, ਹਰ ਇੱਕ ਗੁਰਸਿੱਖ ਨੂੰ ਹੁਕਮ ਹੈ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣਾ ਹੈ, ਪਰ ਇਸ ਤੋਂ ਅੱਗੇ ਵੀ ਚੱਲਣਾ ਹੈ ਅਸੀਂ। ਅਸੀਂ ਗੁਰਬਾਣੀ ਨੂੰ ਪੜ੍ਹਨਾ ਵੀ ਹੈ, ਅਸੀਂ ਗੁਰਬਾਣੀ ਨੂੰ ਗਾਉਣਾ ਵੀ ਹੈ, ਅਸੀਂ ਗੁਰਬਾਣੀ ਨੂੰ ਵਿਚਾਰਨਾ ਵੀ ਹੈ ਤੇ ਫਿਰ ਜੀਵਨ ਦੇ ਵਿੱਚ ਢਾਲਣਾ ਵੀ ਹੈ, ਕਿਉਂਕਿ ਗੁਰੂ ਸਾਹਿਬ ਆਪ ਹੀ ਆਪਣੀ ਗੁਰਬਾਣੀ 'ਚ ਕਹਿੰਦੇ ਨੇ, "ਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ।" ਗੁਰਬਾਣੀ ਬਣਨਾ ਹੈ ਅਸੀਂ, ਤੇ ਗੁਰਬਾਣੀ ਬਣਨ ਦਾ ਰਾਹ ਇਹੀ ਹੈ, ਪਹਿਲਾਂ ਪੜ੍ਹਾਂਗੇ, ਫਿਰ ਸਮਝਾਂਗੇ, ਵਿਚਾਰਾਂਗੇ, ਫਿਰ ਆਪਣੇ ਜੀਵਨ 'ਚ ਢਾਲਾਂਗੇ।
ਗੱਲ ਕਰਦੇ ਹੋਏ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਕੋਸ਼ਿਸ਼ ਕੀਤੀ ਹੈ, ਇੱਕ ਛੋਟੀ ਜਿਹੀ ਗੁਰੂ ਸਾਹਿਬ ਨੇ ਕਰਵਾਈ ਹੈ ਕਿ ਜਿੰਨਾ ਕੁ ਸੋਝੀ ਬਖਸ਼ੀ ਹੈ ਉਹਨਾਂ ਨੇ, ਉਹ ਤੁਹਾਡੇ ਤੱਕ ਸਾਂਝੀ ਕਰ ਸਕਾਂ। ਗੱਲ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕੁਛ ਮਾੜਾ ਲੱਗਿਆ ਹੋਵੇ ਤਾਂ ਮਾਫ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਹ ਚੀਜ਼ ਸੁਧਾਰਨ ਦੀ ਲੋੜ ਹੈ, ਅੱਗੇ ਤੋਂ ਕੋਸ਼ਿਸ਼ ਕਰਾਂਗਾ ਉਹ ਚੀਜ਼ ਸੁਧਾਰਨ ਦੀ। ਕਿਸੇ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਹੋਵੇ ਕਿ ਆਹ ਚੀਜ਼ ਜਿਹੜੀ ਹੈ ਸਮਝਣ ਦੀ ਲੋੜ ਹੈ, ਤਾਂ ਜਿੰਨੀ ਕੁ ਸੋਝੀ ਹੈਗੀ ਹੈ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਤੱਕ ਉਹ ਚੀਜ਼ ਸਾਂਝੀ ਕਰ ਸਕਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।